ਅੱਖਰ ਅੱਖਰ ਮਿਲ ਕੇ ਵਾਕ ਬਣਦਾ ਹੈ, ਵਾਕ ਵਾਕ ਮਿਲ ਕੇ ਰਚਨਾ ਤੇ ਰਚਨਾ ਰਚਨਾ ਮਿਲ ਕੇ ਕਿਤਾਬ। ਪਰ ਅੱਖਰਾਂ ਦਾ ਹਰੇਕ ਜੋੜ ਲਫ਼ਜ਼ ਨਹੀਂ ਬਣਦਾ ਤੇ ਲਫ਼ਜ਼ਾਂ ਦਾ ਹਰ ਜੋੜ ਵਾਕ ਨਹੀਂ ਬਣਦਾ ਤੇ ਵਾਕਾਂ ਦਾ ਹਰ ਸੰਜੋਗ ਕਵਿਤਾ ਨਹੀਂ ਬਣਦਾ। ਇਹ ਕੀ ਹੈ ਜੋ ਇਹਨਾਂ ਨੂੰ ਇਸ ਤਰ੍ਹਾਂ ਜੋੜਦਾ ਹੈ ਕਿ ਉਹ ਕਵਿਤਾ ਬਣ ਜਾਣ? ਸ਼ਾਇਦ ਸਾਡਾ ਵਿਵੇਕ, ਸਾਡੀ ਭਾਵਨਾ, ਸਾਡੀ ਵਿਚਾਰਧਾਰਾ, ਸਾਡਾ ਗਿਆਨ। ਗੁਰੂ ਨਾਨਕ ਜੀ ਦਾ ਮੁੱਖ ਵਾਕ ਹੈ, ਘੜੀਐ ਸ਼ਬਦ ਸੱਚੀ ਟਕਸਾਲ। ਅੱਜ ਜਿਹੜੀ ਪੁਸਤਕ ਅਸੀਂ ਚਰਚਾ ਵਾਸਤੇ ਚੁਣੀ ਹੈ, ਉਸ ਦਾ ਨਾਮ ਹੈ ਘਾੜਤ। ਉਸ ਦਾ ਲੇਖਕ ਹੈ ਪੰਜਾਬੀ ਦਾ ਨੌਜਵਾਨ ਪ੍ਰਤਿਭਾਸ਼ੀਲ ਕਵੀ ਬਲਵਿੰਦਰ ਸੰਧੂ। ਆਓ ਸੁਣਦੇ ਹਾਂ ਬਲਵਿੰਦਰ ਸੰਧੂ ਅਤੇ ਡਾਕਟਰ ਹਰਬੰਸ ਸਿੰਘ ਧੀਮਾਨ ਵਿਚਕਾਰ ਇਸ ਪੁਸਤਕ ਬਾਰੇ ਇੱਕ ਗੱਲਬਾਤ।
ਸੰਧੂ ਸਾਹਿਬ ਜੀ, ਤੁਹਾਡਾ Adbi Darwaza ਪ੍ਰੋਗਰਾਮ ਵਿੱਚ ਆਉਣ ਲਈ ਸਵਾਗਤ ਹੈ। ਮੈਂ ਤੁਹਾਨੂੰ ਇਸ ਪੁਸਤਕ ਬਾਰੇ ਪੁੱਛਣ ਵਾਸਤੇ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਹਾਂ। ਮੇਰਾ ਪਹਿਲਾ ਪ੍ਰਸ਼ਨ ਤੁਹਾਨੂੰ ਇਹ ਹੈ, ਤੁਸੀਂ ਇਹ ਦੱਸੋ ਵੀ ਇਹ ਪੁਸਤਕ ਘਾੜਤ ਦਾ ਤੁਹਾਨੂੰ ਨਾਂ ਕਿਵੇਂ ਸੁੱਝਿਆ?
ਅਸਲ ਵਿੱਚ ਇਸ ਕਿਤਾਬ ਦੇ ਵਿੱਚ ਸ਼ਾਮਲ ਜਿੰਨੀਆਂ ਵੀ ਕਵਿਤਾਵਾਂ ਹਨ, ਉਹ ਲਗਭਗ ਇਸ ਜਿਹੜਾ ਸ਼ਬਦ ਘਾੜਤ ਹੈਗਾ ਇਹਦੇ ਦੁਆਲੇ ਘੁੰਮਦੀਆਂ ਨੇ। ਇਹ ਸ਼ਬਦ ਜਿਹੜਾ ਹੈਗਾ ਮੈਂ ਗੁਰਬਾਣੀ ਦੇ ਵਿੱਚੋਂ ਲਿਆ ਗਿਆ। ਜਿਵੇਂ ਤੁਸੀਂ ਦੇਖਦੇ ਹੋ ਕਿ ਇਹਨੂੰ ਬਕਾਇਦਾ ਮੈਂ ਘਾੜਤ ਨੂੰ ਤੱਤੇ ਨੂੰ ਸਿਹਾਰੀ ਪਾਈ ਹੋਈ ਹੈ। ਤੋ ਗੁਰਬਾਣੀ ਦੇ ਵਿੱਚ ਜਦੋਂ ਕਿਸੇ ਅਖੀਰਲੇ ਅੱਖਰ ਨੂੰ ਸਿਹਾਰੀ ਪਾ ਦਿੱਤੀ ਜਾਂਦੀ ਹੈ ਤਾਂ ਉਹਦੇ ਅਰਥ ਜਿਹੜੇ ਹੈਗੇ ਨੇ ਉਹ ਫੀਮੇਲ 'ਚ ਆ ਜਾਂਦੇ ਨੇ। ਸੋ ਇਹ ਆਪਣੇ ਆਪ 'ਚ ਇੱਕ ਇਸਤਰੀ ਲਿੰਗ ਸ਼ਬਦ ਹੈ। ਔਰ ਇਹ ਜਿਹੜੇ ਸ਼ਬਦ ਘਾੜਤ ਹੈ, ਇਹ ਤੁਸੀਂ ਦੇਖਦੇ ਹੋ ਕਿ ਗੁਰੂ ਨਾਨਕ ਸਾਹਿਬ ਹੋਰਾਂ ਵੀ ਇਸ ਨੂੰ ਵਰਤਿਆ ਹੈਗਾ, ਤਿੱਥੇ ਘੜੀਏ ਸ਼ਬਦ ਸੱਚੀ ਟਕਸਾਲ। ਸੋ ਇਹ ਸ਼ਬਦ ਮੈਂ ਉੱਥੋਂ ਲਿਆ ਹੈ ਅਤੇ ਲਗਭਗ ਸਾਰੀਆਂ ਕ ਜਿਹੜੀਆਂ ਕਵਿਤਾਵਾਂ ਹਨ ਇਸ ਕਿਤਾਬ ਦੇ ਵਿੱਚ ਇਹਦੇ ਦੁਆਲੇ ਘੁੰਮਦੀਆਂ ਸੀ। ਇਸ ਕਰਕੇ ਮੈਂ ਇਸ ਕਿਤਾਬ ਦਾ ਨਾਂ ਜਿਹੜਾ ਹੈਗਾ ਉਹ ਘਾੜਤ ਰੱਖਣਾ ਪ੍ਰਸੰਗਿਕ ਸਮਝਿਆ। ਦੂਸਰੀ ਗੱਲ ਇਹ ਹੈ ਕਿ ਜਿੱਥੇ ਮੈਂ ਕੰਪਿਊਟਰ 'ਤੇ ਕੰਮ ਕਰਵਾ ਰਿਹਾ ਸੀ ਨਾ, ਉੱਥੇ ਇੱਕ ਕੈਲੰਡਰ ਕੰਪਨੀ ਦਾ ਲਟਕ ਰਿਹਾ ਸੀ ਕਿਸੇ ਕੰਪਨੀ ਦਾ, ਤਾਂ ਉਹਦੇ ਉੱਤੇ ਜਿਹੜਾ ਇਹ ਕਿਤਾਬ ਦਾ ਟਾਈਟਲ ਹੈਗਾ ਇਹ ਮੈਂ ਉੱਥੋਂ ਲਿਆ ਹੋਇਆ। ਇਹ ਮੈਨੂੰ ਟਾਈਟਲ ਵੀ ਬਹੁਤ ਪ੍ਰਸੰਗਿਕ ਲੱਗਿਆ ਸੀ ਉਸ ਨਾਂ ਦੇ ਹਿਸਾਬ ਦੇ ਨਾਲ, ਇਸ ਕਰਕੇ ਇਸ ਕਿਤਾਬ ਦਾ ਨਾਮ ਮੈਂ ਘਾੜਤ ਰੱਖਿਆ।
ਠੀਕ ਹੈ ਸੰਧੂ ਸਾਹਿਬ, ਤੁਹਾਡੀ ਗੱਲ ਵੀ ਤੁਸੀਂ ਮੱਧਕਾਲੀ ਪਰੰਪਰਾ ਦੇ ਵਿੱਚੋਂ ਸ਼ਬਦ ਘਾੜਤ ਲਿਆ ਅਤੇ ਆਪਣੀ ਪੁਸਤਕ ਦਾ ਨਾਂ ਲਿਖਿਆ, ਪਰ ਇੱਕ ਸਵਾਲ ਮੇਰੇ ਜ਼ਿਹਨ ਵਿੱਚ ਹੋਰ ਆ ਰਿਹਾ ਹੈ ਵੀ ਸਮਕਾਲੀ ਜਿਹੜੀ ਕਾਵਿ ਚੇਤਨਾ ਹੈ, ਉਸ ਵਿਚਲੇ ਜਿਹੜੇ ਕਵੀ ਨੇ ਉਹ ਪਿਛਲ ਝਾਤ ਨੂੰ ਪ੍ਰਗਟ ਕਰਾਉ ਕਰਦੇ ਹੋਏ ਕਈ ਵਾਰ ਉਹ ਪਰੰਪਰਾ ਦੇ ਪ੍ਰਤੀ ਆਪਣਾ ਜਿਹੜਾ ਮੋਹ ਹੈ ਉਹ ਪ੍ਰਗਟਾ ਰਹੇ ਨੇ, ਇਸ ਦਾ ਕੀ ਕਾਰਨ ਮੰਨਦੇ ਹੋ?
ਮੈਂ ਸਮਝਦਾ ਕਿ ਕੋਈ ਵੀ ਨਵੀਨਤਾ ਜਿਹੜੀ ਹੁੰਦੀ ਨਾ, ਆਧੁਨਿਕਤਾ, ਮਾਡਰਨਾਈਜੇਸ਼ਨ, ਉਹ ਬਿਲਕੁਲ ਨਵੀਂ ਨਹੀਂ ਹੁੰਦੀ।
ਠੀਕ।
ਜਿਹੜੀ ਨਵੀਨਤਾ ਹੈ ਉਹਦੀਆਂ ਜਿਹੜੀਆਂ ਜੜ੍ਹਾਂ ਹਨ ਉਹ ਪੁਰਾਤਨਤਾ ਦੇ ਵਿੱਚ ਹੀ ਹੁੰਦੀਆਂ ਨੇ। ਸੋ ਹਰੇਕ ਜਿਹੜਾ ਕਵੀ ਹੈਗਾ, ਕੋਈ ਵੀ ਸਾਹਿਤਕਾਰ ਹੈਗਾ ਜਾਂ ਕਲਾਕਾਰ ਹੈਗਾ, ਉਹ ਜਿਹੜਾ ਆਪਣਾ ਲਿਖਣ ਮਸਾਲਾ ਹੈਗਾ ਜਾਂ ਉਹਦਾ ਕਲਾ ਦਾ ਜੋ ਵੀ ਨਿੱਕ ਸ਼ੁੱਕ ਹੈਗਾ, ਉਹ ਲਗਭਗ ਪਰੰਪਰਾ ਦੇ ਵਿੱਚੋਂ ਹੀ ਲੈਂਦਾ।
ਠੀਕ।
ਜਿੰਨੇ ਵੀ ਕੰਸੈਪਟ ਹੁੰਦੇ ਆ, ਬਹੁਤ ਸਾਰੀ ਜਿਹੜੀ ਸ਼ਬਦਾਵਲੀ ਹੈਗੀ, ਅਸੀਂ ਬਹੁਤ ਸਾਰਾ ਜਿਹੜਾ ਰਾ ਮਟੀਰੀਅਲ ਹੈਗਾ ਉਹ ਸਾਨੂੰ ਲਗਭਗ ਸਾਡੇ ਪੁਰਾਣੇ ਸਾਹਿਤ ਵਿੱਚੋਂ ਮਿਲਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਇਸ ਕਿਤਾਬ ਦੇ ਵਿੱਚ ਮੇਰੀ ਬਹੁਤ ਸਾਰੀ ਜਿਹੜੀ ਸ਼ਬਦਾਵਲੀ ਹੈਗੀ ਉਹ ਮੇਰੀ ਮਾਂ ਦੀ ਬੋਲੀ ਹੋਈ ਹੈ, ਔਰ ਇਸ ਤੋਂ ਇਲਾਵਾ ਜਿਹੜਾ ਮੈਂ ਪੁਰਾਤਨ ਸਾਹਿਤ ਪੜ੍ਹਿਆ ਹੈਗਾ, ਚਾਹੇ ਉਹ ਕਿੱਸਾ ਕਾਵਿ ਹੈਗਾ ਸੀ, ਚਾਹੇ ਗੁਰਬਾਣੀ ਕਾਵਿ ਹੈਗਾ ਸੀ ਜਾਂ ਹੋਰ ਸਾਹਿਤ ਹੈਗਾ ਸੀ, ਮੇਰੀ ਬਹੁਤ ਸਾਰੀ ਜਿਹੜੀ ਸ਼ਬਦਾਵਲੀ ਹੈਗੀ ਉਹਦੇ ਵਿੱਚੋਂ ਆਈ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਇਸ ਵੀਹਵੀਂ ਸਦੀ ਦੇ ਬਹੁਤ ਵਧੀਆ ਕਵੀ ਹੈਗੇ ਨੇ, ਜਿਨ੍ਹਾਂ ਦੇ ਵਿੱਚੋਂ ਸ਼ਿਵ ਕੁਮਾਰ ਹੈ, ਪਾਸ਼ ਹੈ, ਗੁਰਬਖਸ਼ ਸਿੰਘ ਪ੍ਰੀਤਲੜੀ ਹੈ, ਜਾਂ ਸਾਡੇ ਨਾਵਲਕਾਰ ਹਨ ਜਾਂ ਕਹਾਣੀਕਾਰ ਹਨ, ਉਹਨਾਂ ਨੂੰ ਵੀ ਮੈਂ ਨਿੱਠ ਕੇ ਪੜ੍ਹਿਆ ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰਾ ਕੁਝ ਜਿਹੜਾ ਹੈਗਾ, ਖਾਸ ਕਰ ਸ਼ਬਦਾਵਲੀ ਜਿਹੜੀ ਹੈਗੀ ਜਾਂ ਕੰਸੈਪਟ ਹੈਗੇ ਨੇ, ਉਹ ਮੇਰੇ ਵਿੱਚ ਆਉਣੇ ਸੁਭਾਵਿਕ ਸਨ।
ਜਿਹੜਾ ਅੱਜ ਦਾ ਮਨੁੱਖ ਹੈ, ਤੁਹਾਡੀ ਇਹ ਘਾੜਤ ਦੇਖਦੇ ਹਾਂ ਕਿ ਘਾੜਤ ਤੁਸੀਂ ਇਸਤਰੀ ਰੂਪ ਵਿੱਚ ਵਰਤਿਆ ਹੈ, ਵੀ ਜਿਹੜੀ ਘਾੜਤ ਘੜਨ ਵਾਲੀ ਹੈ ਉਹ ਇਸਤਰੀ ਰੂਪ ਮਾਂ ਹੈ। ਜਿਹੜਾ ਅੱਜ ਦਾ ਮਨੁੱਖ ਹੈ ਉਹਨੂੰ ਲੱਗਦਾ ਹੈ ਵੀ ਮਾਂ ਦਾ ਜਿਹੜਾ ਹੈ ਪੂਰਾ ਪਿਆਰ ਨਹੀਂ ਮਿਲ ਰਿਹਾ, ਇਸੇ ਕਰਕੇ ਉਸ ਅਧਰੇਵੇਂ ਦੇ ਵਿੱਚੋਂ ਹੀ ਤੁਸੀਂ ਆਪਣੀਆਂ ਬਹੁਤੀਆਂ ਕਵਿਤਾਵਾਂ ਮਾਂ ਨੂੰ ਸਮਰਪਿਤ ਕੀਤੀਆਂ ਨੇ। ਤਾਂ ਇਹਦੇ ਨਾਲ ਕੀ ਜਿਹੜਾ ਹੈਗਾ ਪਿਓ ਉਹ ਕਿਸੇ ਅਵਸਥਾ ਵਿੱਚ ਗੌਣ ਤੇ ਨਹੀਂ ਹੋ ਰਿਹਾ?
ਨਹੀਂ, ਐਸੀ ਗੱਲ ਨਹੀਂ, ਪਿਓ ਗੌਣ ਨਹੀਂ ਹੋ ਰਿਹਾ, ਪਰ ਮੈਂ ਇਹ ਸਮਝਦਾ ਕਿ ਮਨੁੱਖ ਦਾ ਮਾਂ ਦੇ ਨਾਲ ਰਿਸ਼ਤਾ ਪਿਓ ਦੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਗੂੜ੍ਹਾ ਹੁੰਦਾ। ਉਹਦੇ ਕਈ ਕਾਰਨ ਹੋ ਸਕਦੇ ਨੇ ਕਿ ਹੋ ਸਕਦਾ ਕਿ ਮਾਂ ਨੇ ਤੁਹਾਨੂੰ ਪਿਆਰ ਜ਼ਿਆਦਾ ਦਿੱਤਾ ਹੋਵੇ, ਮਾਂ ਦੀ ਹਾਜ਼ਰੀ ਤੁਹਾਡੇ ਦਰਮਿਆਨ ਜ਼ਿਆਦਾ ਰਹੀ ਹੋਵੇ, ਪਿਓ ਤੁਹਾਡੇ ਤੋਂ ਗੈਰ ਹਾਜ਼ਰ ਰਿਹਾ ਹੋਵੇ। ਇਹ ਮਨੁੱਖੀ ਬਿਰਤੀ ਹੈਗੀ ਕਿ ਜਿਸ ਦੇ ਨਾਲ ਤੁਹਾਡੀ ਸਾਂਝ ਜ਼ਿਆਦਾ ਹੋਵੇਗੀ, ਤੁਹਾਡੀ ਮੁਹੱਬਤ, ਤੁਹਾਡਾ ਪਿਆਰ, ਤੁਹਾਡਾ ਸਨੇਹ ਸਹਿਚਾਰ ਉਹਦੇ ਨਾਲ ਜ਼ਿਆਦਾ ਹੋਵੇਗਾ। ਤੋ ਮੈਂ ਸਮਝਦਾ ਕਿ ਮੇਰਾ ਜਿਹੜਾ ਬਚਪਨ ਹੈਗਾ ਉਹ ਮਾਂ ਦੇ ਹੱਥਾਂ ਦੇ ਵਿੱਚ, ਮਾਂ ਦੀ ਗੋਦ ਦੇ ਵਿੱਚ ਜ਼ਿਆਦਾ ਬੀਤਿਆ ਹੈਗਾ। ਪਿਓ ਜਿਹੜਾ ਮੇਰਾ ਹੈਗਾ ਸੀ, ਬਾਪ ਜਿਹੜਾ ਮੇਰਾ ਹੈਗਾ ਸੀ, ਉਹ ਉਹਨਾਂ ਨੇ ਉਹ ਨੌਕਰੀ ਕਰਦੇ ਸੀ ਬਾਹਰ, ਸੋ ਉਹਨਾਂ ਦੇ ਸੰਬੰਧ ਦੇ ਵਿੱਚ ਮੈਂ ਘੱਟ ਰਿਹਾ ਅਤੇ ਮੇਰਾ ਜਿਹੜਾ ਜ਼ਿਆਦਾ ਨਾਤਾ ਹੈਗਾ ਉਹ ਮਾਂ ਦੇ ਨਾਲ ਹੀ ਰਿਹਾ। ਮਾਂ ਨੇ ਮੈਨੂੰ ਬਹੁਤ ਮੁਹੱਬਤ ਦਿੱਤੀ ਹੈ ਔਰ ਮੈਂ ਇਸ ਉੱਤਰ ਨੂੰ ਹੋਰ ਵਿਸਥਾਰ ਦਿੰਦਾ ਹੋਇਆ ਇਹ ਕਹਾਂਗਾ ਕਿ ਮਾਂ ਵਰਗਾ ਜਿਹੜਾ ਰਿਸ਼ਤਾ ਹੈਗਾ ਉਹ ਦੁਨੀਆ ਵਿੱਚ ਕੋਈ ਨਹੀਂ ਹੈਗਾ। ਘੱਟੋ ਘੱਟ ਮੇਰੇ ਸੰਦਰਭ ਵਿੱਚ ਤਾਂ ਮੈਂ ਗੱਲ ਜ਼ਰੂਰ ਕਹਾਂਗਾ ਕਿ ਮਾਂ ਮਾਂ ਜੋ ਹੈ ਉਹ ਭਾਵੇਂ ਝਿੜਕਦੀ ਏ, ਭਾਵੇਂ ਕੁਝ ਵੀ ਕਹਿੰਦੀ, ਪਰ ਬੱਚਾ ਉਹਦਾ ਕਦੇ ਵੀ ਗੁੱਸਾ ਨਹੀਂ ਕਰਦਾ। ਦੂਸਰੇ ਪਾਸੇ ਜਿਹੜੇ ਹੋਰ ਰਿਸ਼ਤੇ ਹੈਗੇ ਨੇ ਉਹਨਾਂ ਦੇ ਵਿੱਚ ਪਿਓ ਵੀ ਆ ਜਾਂਦਾ, ਉਦੋਂ ਬੰਦਾ ਜਿਹੜਾ ਹੈਗਾ ਉਹ ਅਲਾਰਵਾਦੀ ਹੋ ਜਾਂਦਾ, ਉਹਨੇ ਉਹਨਾਂ ਦੇ ਸੰਬੰਧ ਵਿੱਚ ਨੈਗੇਟਿਵ ਆ ਜਾਂਦਾ। ਸੋ ਜਿਹੜੀ ਮਾਂ ਹੈਗੀ ਏ, ਉਹ ਲਾਜ਼ਮ ਹੀ ਬਹੁਤ ਵੱਡਾ ਰਿਸ਼ਤਾ ਹੈਗਾ। ਮਾਂ ਨੂੰ ਬੰਦਾ ਨਹੀਂ ਛੱਡ ਸਕਦਾ, ਨਾ ਭੁੱਲ ਸਕਦਾ। ਮੈਂ ਤਾਂ ਇਹ ਵੀ ਕਹਾਂਗਾ ਕਿ ਜਿਹੜੀ ਮਾਂ ਹੈ ਉਹ ਕਿਸੇ ਬੰਦੇ ਦੇ ਖੂਨ ਦੇ ਵਿੱਚੋਂ ਡਿਲੀਟ ਨਹੀਂ ਕੀਤੀ ਜਾ ਸਕਦੀ, ਧੋਤੀ ਨਹੀਂ ਜਾ ਸਕਦੀ। ਬੰਦਾ ਉਹੋ ਹੀ ਹੁੰਦਾ ਹੈ ਜੋ ਉਹਦੀ ਮਾਂ ਹੁੰਦੀ। ਸੋ ਮੇਰੇ ਵਿੱਚੋਂ ਮੈਂ ਸਮਝਦਾ ਕਿ ਅਜੇ ਵੀ ਮੇਰੀ ਮਾਂ ਬੋਲਦੀ।
ਇਸੇ ਕਰਕੇ ਹੀ ਜਿਹੜੀ ਤੁਹਾਡੀ ਕਵਿਤਾ ਹੈ ਉਹ ਅੱਜ ਦੇ ਅਸੰਤੁਸ਼ਟ ਮਨੁੱਖ ਦੀ ਹੋਣੀ ਨੂੰ ਵੀ ਮੈਨੂੰ ਲੱਗਦਾ ਪ੍ਰਗਟਾਉਂਦੀ ਹੈ ਔਰ ਇੱਕ ਪਿਛਲ ਝਾਤ ਵੱਲ ਜਾਣ ਦੀ ਮਜਬੂਰੀ ਵੀ ਹੋਈ ਹੈ। ਕੀ ਤੁਸੀਂ ਸੋਚ ਸਕਦੇ ਹੋ ਜਾਂ ਕਿਸੇ ਤੁਸੀਂ ਗੱਲ ਕਰ ਸਕਦੇ ਹੋ ਵੀ ਤੁਹਾਡੀ ਤੁਹਾਡੀ ਕਵਿਤਾ ਹੈ ਉਹਦੇ ਉੱਤੇ ਆਪਾਂ ਜੇ ਗੱਲ ਕਰੀਏ ਤਾਂ ਕਿਹੜੇ ਇਹੋ ਜਿਹੇ ਕਵੀ ਹੋਣਗੇ ਜਿਨ੍ਹਾਂ ਨੂੰ ਦਾ ਪ੍ਰਭਾਵ ਕਬੂਲ ਕਰਕੇ ਤੁਸੀਂ ਇਹ ਘਾੜਤ ਸਿਰਜੀ ਹੈ?
ਦੇਖੋ, ਜਿਹੜਾ ਕਵੀ ਹੁੰਦਾ ਨਾ, ਉਹ ਸ਼ੁਰੂਆਤੀ ਦੌਰ ਦੇ ਵਿੱਚ ਤਾਂ ਕਵੀਆਂ ਤੋਂ ਪ੍ਰਭਾਵਿਤ ਹੋ ਸਕਦਾ, ਪਰ ਉਸ ਤੋਂ ਬਾਅਦ ਉਹ ਉਸਨੇ ਆਪਣੀ ਇੱਕ ਨਿੱਜੀ ਪਹਿਚਾਣ ਬਣਾਉਣੀ ਹੁੰਦੀ ਹੈ, ਠੀਕ ਹੈ, ਆਪਣਾ ਇੱਕ ਨਿੱਜੀ ਸਟਾਈਲ ਜਿਹੜਾ ਹੈਗਾ ਉਹ ਬਣਾਉਣਾ ਹੁੰਦਾ, ਕਿਉਂਕਿ ਸਟਾਈਲ ਜਿਹੜਾ ਹੈਗਾ ਉਹ ਹੀ ਉਸਦੀ ਕਵਿਤਾ ਹੈਗੀ। ਗੱਲਾਂ ਤਾਂ ਲਗਭਗ ਉਹੀ ਹੁੰਦੀਆਂ ਨੇ ਜਿਹੜੀਆਂ ਸੌ ਸਾਲ ਪਹਿਲੋਂ ਕਹੀਆਂ ਗਈਆਂ ਨੇ ਅਤੇ ਜਾਂ ਸੌ ਸਾਲ ਬਾਅਦ 'ਚ ਹੁਣ ਕਹੀਆਂ ਜਾਣੀਆਂ ਨੇ। ਜੋ ਗੁਰੂ ਨਾਨਕ ਸਾਹਿਬ ਹੋਰੀ ਗੱਲਾਂ ਕਰ ਗਏ ਨੇ, ਉਹ ਗੱਲਾਂ ਅੱਜ ਵੀ ਹੋ ਰਹੀਆਂ, ਅਸੀਂ ਵੀ ਕਰ ਰਹੇ ਹਾਂ। ਤਾਂ ਉਹ ਗੱਲਾਂ ਅਸੀਂ ਇੱਕ ਨਵੇਂ ਸਟਾਈਲ ਦੇ ਵਿੱਚ, ਨਵੀਂ ਸ਼ਬਦਾਵਲੀ ਦੇ ਵਿੱਚ, ਨਵੇਂ ਮੁਹਾਵਰੇ ਦੇ ਵਿੱਚ, ਨਵੇਂ ਸੰਦਰਭ ਦੇ ਵਿੱਚ ਕਰ ਰਹੇ ਹਾਂ। ਸੋ ਜਿਹੜੇ ਸਾਡੇ, ਮੈਂ ਗੁਰੂ ਨਾਨਕ ਸਾਹਿਬ ਤੋਂ ਬਹੁਤ ਪ੍ਰਭਾਵਿਤ ਹਾਂ, ਬਾਬਾ ਸ਼ੇਖ ਫਰੀਦ ਤੋਂ ਬਹੁਤ ਪ੍ਰਭਾਵਿਤ ਹਾਂ, ਕਬੀਰ ਜੀ ਤੋਂ ਬਹੁਤ ਪ੍ਰਭਾਵਿਤ ਹਾਂ, ਸਾਡੇ ਜਿਹੜੇ ਸਾਰੇ ਕਿੱਸਾਕਾਰ ਹਨ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਮੈਂ ਜਿਹੜਾ ਕਵਿਤਾ ਦਾ ਕਲਾ ਪੱਖ ਹੈਗਾ ਉਹਦੇ ਸੰਬੰਧ ਦੇ ਵਿੱਚ ਮੈਂ ਸ਼ਿਵ ਕੁਮਾਰ ਬਟਾਲਵੀ ਤੋਂ ਬਹੁਤ ਪ੍ਰਭਾਵਿਤ ਹਾਂ, ਪ੍ਰੋਫੈਸਰ ਮੋਹਨ ਸਿੰਘ ਤੋਂ ਬਹੁਤ ਪ੍ਰਭਾਵਿਤ ਹਾਂ। ਔਰ ਖੁੱਲ੍ਹੀ ਕਵਿਤਾ ਦੇ ਵਿੱਚ ਜਿਹੜਾ ਵਹਾਅ ਹੈਗਾ, ਜਿਹੜਾ ਅਰਥਾਂ ਦਾ ਵਹਾਅ ਹੈਗਾ, ਉਸ ਸੰਦਰਭ ਦੇ ਵਿੱਚ ਮੈਂ ਪ੍ਰੋਫੈਸਰ ਪੂਰਨ ਸਿੰਘ ਤੋਂ ਵੀ ਪ੍ਰਭਾਵਿਤ ਹਾਂ। ਮੈਂ ਪਾਸ਼, ਜਿਹੜਾ ਸਾਡਾ ਬਹੁਤ ਵੱਡਾ ਕਵੀ ਨਕਸਲਬਾੜੀ ਲਹਿਰ ਨਾਲ ਸੰਬੰਧਿਤ ਹੋਇਆ, ਮੈਂ ਉਸ ਤੋਂ ਵੀ ਪ੍ਰਭਾਵਿਤ ਹਾਂ। ਇਸ ਦੇ ਨਾਲ ਹੀ ਸਾਡੇ ਸਮਿਆਂ ਦੇ ਵਿੱਚ ਜਿਹੜਾ ਹੁਣ ਬਹੁਤ ਵੱਡਾ ਸ਼ਾਇਰ ਵਿਚਰ ਰਿਹਾ Surjit Patar, ਮੈਂ ਉਹਨਾਂ ਤੋਂ ਵੀ ਵੀ ਪ੍ਰਭਾਵਿਤ ਹਾਂ। ਔਰ ਮੇਰੇ ਸਮਕਾਲ ਦੇ ਵਿੱਚ ਜਿਹੜੇ ਹੋਰ ਮੇਰੇ ਨਾਲ ਦੇ ਸ਼ਾਇਰ ਹਨ, ਚਾਹੇ ਉਹ ਦਰਸ਼ਨ ਬੁੱਟਰ ਹੈ, ਚਾਹੇ ਜ਼ਫਰ ਹੈਗਾ, ਚਾਹੇ ਹੋਰ ਇਸ ਲਾਈਨ ਦੇ ਵਿੱਚ ਜਿਹੜੇ ਹੋਰ ਕਵੀ ਹਨ, ਮੈਂ ਉਹਨਾਂ ਸਾਰਿਆਂ ਦਾ ਪ੍ਰਭਾਵ ਕਬੂਲ ਕਰਦਾ, ਮੈਂ ਉਹਨਾਂ ਸਾਰਿਆਂ ਤੋਂ ਬਹੁਤ ਕੁਝ ਸਿੱਖਦਾ।
ਇਸੇ ਸ਼ਬਦ ਸਿਰਜਣਾ ਤੋਂ ਮੈਨੂੰ ਯਾਦ ਆ ਰਿਹਾ ਔਰ ਮੈਂ ਉਸੇ ਸੰਦਰਭ 'ਚੋਂ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਤੁਸੀਂ ਆਪਣੀ ਟੋਟਲ ਪੁਸਤਕ ਦੀ ਸਿਰਜਣ ਪ੍ਰਕਿਰਿਆ ਬਾਰੇ ਸਾਨੂੰ ਤੇ ਦਰਸ਼ਕਾਂ ਨੂੰ ਦੱਸਣ ਦੀ।
ਸਿਰਜਣ ਪ੍ਰਕਿਰਿਆ ਦੇ ਸੰਬੰਧ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਕੋਈ ਵੀ ਕਲਾਕਾਰ, ਕੋਈ ਵੀ ਕਵੀ ਸਾਰੇ ਸਮਿਆਂ ਦੇ ਵਿੱਚ ਉਹ ਕਵੀ ਨਹੀਂ ਹੁੰਦਾ। ਕੁਛ ਪਲ ਹੁੰਦੇ ਨੇ, ਕੁਛ ਆਵੇਸ਼ ਹੁੰਦੇ ਨੇ ਜਦੋਂ ਉਹ ਰਚਨ ਪ੍ਰਕਿਰਿਆ ਦੇ ਅਧੀਨ ਹੁੰਦਾ। ਸੋ ਇਹ ਕਵਿਤਾਵਾਂ ਜਿਹੜੀਆਂ ਹਨ, ਇਹ ਬਹੁਤਾ ਕਰਕੇ ਜੇ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਜਾਂ ਤਾਂ ਮੇਰੇ ਬਹੁਤ ਆਨੰਦਿਤ ਪਲ ਜਿਹੜੇ ਹੁੰਦੇ ਨੇ, ਜਾਂ ਮੇਰੇ ਬਹੁਤ ਗਮ ਦੇ ਪਲ ਹੁੰਦੇ ਨੇ, ਜਾਂ ਮੈਂ ਬਹੁਤ ਦੁਖਾਂਤਕ ਅਵਸਥਾ ਦੇ ਵਿੱਚ ਹੁੰਦਾ, ਜਾਂ ਮੈਂ ਬਹੁਤ ਸੁਖੀ ਹੁੰਦਾ। ਇਹ ਕਵਿਤਾਵਾਂ ਦਾ ਉਥਾਨ ਉਹਨਾਂ ਪਲਾਂ ਦੇ ਵਿੱਚੋਂ ਹੀ ਹੁੰਦਾ। ਜਦੋਂ ਮੇਰੀ ਅਵਸਥਾ ਜਿਹੜੀ ਸਧਾਰਨ ਹੁੰਦੀ ਏ, ਉਦੋਂ ਮੈਂ ਲਗਭਗ ਕਵੀ ਨਹੀਂ ਹੁੰਦਾ, ਉਦੋਂ ਵਿੱਚੋਂ ਮੇਰੇ ਵਿੱਚੋਂ ਕਵੀ ਜਿਹੜਾ ਹੈਗਾ ਨਾ ਉਹ ਗੈਰ ਹਾਜ਼ਰ ਹੁੰਦਾ। ਜਦੋਂ ਅਸਧਾਰਨ ਪਲ ਆਉਂਦੇ ਨੇ ਮੇਰੀ ਜ਼ਿੰਦਗੀ ਦੇ ਵਿੱਚ, ਉਦੋਂ ਹੀ ਮੇਰੇ ਦੇ ਮੇਰੇ ਵਿੱਚੋਂ ਕਵਿਤਾਵਾਂ ਫੁੱਟਦੀਆਂ ਨੇ ਅਤੇ ਮੈਂ ਸਿਰਜਣਾ ਕਰਦਾ ਕਵਿਤਾਵਾਂ ਦੀ।
ਸੋ ਸੰਧੂ ਸਾਹਿਬ, ਤੁਸੀਂ ਅੱਜ ਸਟੂਡੀਓ 'ਚ ਆ ਕੇ ਆਪਣੀ ਪੁਸਤਕ ਘਾੜਤ ਬਾਰੇ ਸਾਡੇ ਨਾਲ ਵਿਚਾਰ ਚਰਚਾ ਕੀਤੀ, ਇਸ ਲਈ ਮੈਂ Adbi Darwaza ਪ੍ਰੋਗਰਾਮ ਵੱਲੋਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ।